पाप से तारती।
ये अमर ग्रंथ, ये मुक्ति पंथ,
तार।
ये शांति गीत पावन पुनीत।
हरे राम हरे राम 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 हरे हरे। सभी लोग बड़े प्यार से
हरे कृष्णा हरे कृष्णा।
बोले, ये तो बाबा खतरनाक निकला। कथा अच्छी लगी कि नहीं लगी ना? वो उपदेश दे रहे हैं, बोले दुर्लभो मानुष देहो तो कल्याण है, नहीं तो रहे हैं। क्या दिखा रहे हैं कि महाराज जो भक्ति करता है मैं उसके चरण।
बिठाए चरण आंसू बराबर में अपने, बराबर में अपने से श्याम ने बुलाया।
ਜੈ ਮਾਤਾ ਦੀ। ਦੁਰਗਾ ਮੰਦਰ ਭਾਮ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਪਿਛਲੇ ਹਫਤੇ ਸਪਤਾਹਕ ਜੱਗ ਮੰਦਰ ਵਿੱਚ ਕਰਵਾਇਆ ਗਿਆ। ਪੰਡਤ ਸੋਹਣ ਲਾਲ ਜੀ ਦੇ ਪਰਿਵਾਰ ਵੱਲੋਂ ਇਹ ਕਥਾ ਕਰਵਾਈ ਗਈ। ਸਭ ਆਈਆਂ ਸੰਗਤਾਂ ਦਾ, ਸੋਹਣ ਲਾਲ ਜੀ ਦੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਜੈ ਮਾਤਾ ਦੀ।
ਜੈ ਮਾਤਾ ਦੀ। ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ, ਭਾਮੇਸ਼ਵਰੀ ਮੰਦਰ ਭਾਮ ਵਿਖੇ ਸਪਤਾਹ ਕਥਾ ਕਰਵਾਈ ਗਈ ਹੈ। ਇਹ ਕਥਾ ਸਵਰਗੀ ਪੰਡਤ ਸੋਹਣ ਲਾਲ ਜੀ ਦੀ ਯਾਦ ਵਿੱਚ ਕਰਵਾਈ ਗਈ। ਉਹਨਾਂ ਦੇ ਪਰਿਵਾਰ ਸ਼੍ਰੀ ਉਮਾ ਰਾਣੀ ਜੀ ਪਰਿਵਾਰ ਸਮੇਤ ਇਹ ਕਥਾ ਕਰਵਾਈ ਗਈ ਹੈ ਜੀ। ਇਹ ਕਥਾ ਪੰਡਤ ਪ੍ਰਸਾਦ ਗਿਰੀ ਜੀ ਬ੍ਰਿੰਦਾਵਨ ਵਾਲਿਆਂ ਨੇ ਇਹ ਕਥਾ ਕੀਤੀ। ਇਸ ਕਥਾ ਦੇ ਬਾਅਦ ਅਟੁੱਟ ਮਹਾਰਾਜ ਦਾ ਲੰਗਰ ਵਰਤਿਆ ਜੀ। ਸਾਰੀ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਕਥਾ ਦਾ ਆਨੰਦ ਮਾਣਿਆ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜੈ ਮਾਤਾ ਦੀ।